ਓਕੇ, ਅੱਜ ਸਾਡੇ ਕੋਲ ਕੰਪਿਊਟਰ ਤੇ ਅਸੀਂ ਤੁਹਾਨੂੰ ਅ, ਪੰਜਾਬੀ ਅ, ਜਿਹੜੀ ਲਿਖਤ ਨਹੀਂ ਦਿਖਾ ਸਕਦੇ, ਸੋ ਇੰਟਰਨੈਟ ਡਾਊਨ ਹੈ, ਪਰ ਅਸੀਂ ਜ਼ਰੂਰ ਅ, ਉਤਪਤ ਨੌ ਤੇ ਦਸ ਅ, ਇਕੱਠੇ ਹੋ ਕੇ ਪੜ੍ਹਾਂਗੇ ਤੇ ਅ, ਤੁਸੀਂ ਆਪਣੀਆਂ ਬਾਈਬਲਾਂ ਵਿੱਚ ਨਾਲ ਨਾਲ ਪੜ੍ਹ ਸਕਦੇ ਆ ਤੇ ਮੈਂ ਅੰਗਰੇਜ਼ੀ ਬਾਈਬਲ ਦਾ ਤਰਜਮਾ ਅ, ਪੜ੍ਹ ਪੜ੍ਹਦਾ ਪੜ੍ਹਦਾ ਪੰਜਾਬੀ ਵਿੱਚ ਕਰੂੰਗਾ। ਸੋ ਅਸੀਂ ਉਤਪਤ ਨੌ ਦੇਖਦੇ ਹਾਂ। ਸੋ ਇੱਥੇ ਲਿਖਿਆ ਕਿ ਫਿਰ ਰੱਬ ਨੇ ਨੂਹ ਨੂੰ ਅਸੀਸ ਦਿੱਤੀ ਤੇ ਉਹਦੇ ਮੁੰਡਿਆਂ ਨੂੰ ਤੇ ਉਹਨਾਂ ਨੂੰ ਕਿਹਾ ਕਿ ਫਲੋ ਤੇ ਵਧੋ ਤੇ ਧਰਤੀ ਨੂੰ ਭਰ ਦਿਓ। ਕਹਿੰਦਾ ਮੈਂ ਤੁਹਾਡਾ ਡਰ ਤੇ ਤੁਹਾਡਾ ਭੈ ਹਰੇਕ ਧਰਤੀ ਉੱਤੇ ਜੀਣ ਵਾਲੇ ਜਾਨਵਰ ਉੱਤੇ ਪਾਵਾਂਗਾ, ਹਰੇਕ ਅ, ਅ, ਆਕਾਸ਼ ਵਿੱਚ ਉੱਡਣ ਵਾਲੇ ਪੰਛੀ ਵਿੱਚ ਤੇ ਹਰੇਕ ਚੀਜ਼ ਜੋ ਧਰਤੀ ਉੱਤੇ ਘਿਸਰਦੀ ਹੈ ਤੇ ਸਾਰੀਆਂ ਮੱਛੀਆਂ ਜੋ ਸਮੁੰਦਰ ਵਿੱਚ ਹਨ, ਮੈਂ ਉਹਨਾਂ ਨੂੰ ਤੇਰੇ ਹੱਥ ਵਿੱਚ ਦਿੰਦਾ ਹਾਂ। ਹਰੇਕ ਜਿਉਂਦੀ ਚੀਜ਼ ਜਿਹੜੀ ਜਿਉਂਦੀ ਆ ਉਹ ਤੇਰੇ ਲਈ ਭੋਜਨ ਵਰਗੀ ਹੋਵੇਗੀ। ਜਿਸ ਤਰ੍ਹਾਂ ਮੈਂ ਤੈਨੂੰ ਸਾਗ ਪਾਤ ਦਿੱਤਾ ਆ, ਮੈਂ ਤੈਨੂੰ ਇਹ ਵੀ ਸਾਰਾ ਕੁਝ ਦਿੰਦਾ ਆ। ਸੋ ਇੱਥੇ ਹੁਣ ਅ, ਜਿਹੜਾ ਰੱਬ ਆ ਉਹ ਅਮ, ਪਹਿਲੀ ਵਾਰੀ ਇਜਾਜ਼ਤ ਦਿੰਦਾ ਆ ਕਿ ਇਨਸਾਨ ਮੀਟ ਖਾ ਸਕਦਾ ਹੈ ਤੇ ਇਹ ਸਿਰਫ ਇੱਕ ਇਨਸਾਨ ਨੂੰ ਨਹੀਂ ਹੁਕਮ ਦਿੱਤਾ, ਨੂਹ ਨੂੰ ਦਿੱਤਾ, ਜਿਸ ਦੇ ਰਾਹੀਂ ਬਾਕੀ ਦੀ ਧਰਤੀ ਮੁੜ ਕੇ ਹੁਣ ਅ, ਪੈਦਾ ਹੋਣੀ ਸੀ। ਸੋ ਬੇਸਿਕਲੀ ਹੁਣ ਰੱਬ ਖੁਦ ਕਹਿ ਰਿਹਾ ਕਿ ਸਾਗ ਪਾਤ ਤੋਂ ਇਲਾਵਾ ਅ, ਮੈਂ ਤੁਹਾਨੂੰ ਹੁਣ ਜਾਨਵਰ ਖਾਣ ਲਈ ਦਿੰਦਾ ਹਾਂ। ਪਰ ਫਿਰ ਉਹ ਚੌਥੀ ਆਇਤ ਵਿੱਚ ਕਹਿੰਦਾ, ਪਰ ਤੁਸੀਂ ਮਾਸ ਨੂੰ ਜੀਵਨ ਦੇ ਨਾਲ ਨਹੀਂ ਖਾਣਾ, ਯਾਨੀ ਉਸ ਦੇ ਖੂਨ ਦੇ ਨਾਲ। ਕਹਿੰਦਾ ਮੈਂ ਤੁਹਾਡੇ ਜੀਵਨ ਖੂਨ ਦਾ ਲੇਖਾ ਲਵਾਂਗਾ, ਹਰੇਕ ਜਾਨਵਰ ਤੋਂ ਵੀ ਮੈਂ ਲਵਾਂਗਾ ਤੇ ਇਨਸਾਨ ਤੋਂ ਵੀ ਮੈਂ ਲਵਾਂਗਾ, ਅਮ, ਮਨੁੱਖ ਤੋਂ ਉਹਦੇ ਗੁਆਂਢੀ ਦਾ ਵੀ ਮੈਂ ਲਵਾਂਗਾ। ਅਮ, ਸੋ ਇੱਥੇ ਬੇਸਿਕਲੀ ਰੱਬ ਕਹਿ ਰਿਹਾ ਜਿਹੜਾ ਖੂਨ ਆ, ਕਿਸੇ ਚੀਜ਼ ਨੂੰ ਮਾਰ ਕੇ ਉਹਦਾ ਖੂਨ ਖਾਣਾ ਉਹ ਉਹ ਸਹੀ ਨਹੀਂ ਹੋਊਗਾ। ਸੋ ਖਾਸ ਕਰਕੇ ਮੀਟ ਨੂੰ ਖਾਣਾ, ਅ, ਜਾਨਵਰ ਨੂੰ ਮਾਰ ਕੇ ਫਿਰ ਉਹਦੇ ਲਹੂ ਨੂੰ ਖਾਣਾ, ਸੋ ਅ, ਇਹ ਜਾਇਜ਼ ਨਹੀਂ ਹੋਊਗਾ। ਸੋ ਇਹ ਇੱਕ ਪਾਬੰਦੀ ਰੱਬ ਨੇ ਰੱਖੀ ਸੀ ਕਿ ਮ, ਅ, ਜਿਹੜੀ ਜਿਹੜਾ ਜੀਵ ਦੀ ਜਾਨ ਨਿਕਲ ਜਾਂਦੀ ਆ ਉਹਦਾ ਲਹੂ ਖਾਣਾ ਆਪਣੇ ਭੋਜਨ ਲਈ ਉਹ ਗਲਤ ਆ। ਫਿਰ ਛੇਵੀਂ ਆਇਤ ਵਿੱਚ ਕਹਿੰਦਾ ਜਿਹੜਾ ਵੀ ਮਨੁੱਖ ਦਾ ਖੂਨ ਵਹਾਉਂਦਾ ਆ ਉਹ ਵੀ ਮਨੁੱਖ ਦੇ ਰਾਹੀਂ ਉਹਦਾ ਖੂਨ ਵੀ ਵਹਾਇਆ ਜਾਵੇਗਾ, ਕਿਉਂਕਿ ਰੱਬ ਨੇ ਉਹਨੂੰ ਆਪਣੇ ਸਰੂਪ ਉੱਤੇ ਰਚਿਆ। ਕਹਿੰਦਾ ਤੇ ਤੁਸੀਂ ਫਲੋ ਤੇ ਵਧੋ, ਧਰਤੀ ਉੱਤੇ ਆਪਣੀ ਗਿਣਤੀ ਵਧਾਓ। ਤੇ ਫਿਰ ਰੱਬ ਨੇ ਨੂਹ ਨੂੰ ਤੇ ਉਹਦੇ ਇਹੀ ਜਿਹੜੀ ਚੀਜ਼ ਰੱਬ ਨੇ ਆਦਮ ਤੇ ਹਵਾ ਨੂੰ ਵੀ ਕਹੀ ਸੀ, ਰਾਈਟ? ਸੋ ਫਿਰ ਇੱਥੇ ਲਿਖਿਆ, ਫਿਰ ਰੱਬ ਨੇ ਨੂਹ ਨੂੰ ਤੇ ਉਹਦੇ ਪੁੱਤਰਾਂ ਨੂੰ ਕਿਹਾ, ਦੇਖੋ ਮੈਂ ਆਪਣਾ ਨੇਮ ਤੁਹਾਡੇ ਨਾਲ ਬੰਨ੍ਹਦਾ ਹਾਂ ਤੇ ਤੁਹਾਡੀ ਔਲਾਦ ਦੇ ਨਾਲ ਵੀ ਜਿਹੜੀ ਤੁਹਾਡੇ ਤੋਂ ਬਾਅਦ ਆਵੇਗੀ, ਤੇ ਹਰੇਕ ਜਿਉਂਦਾ ਜਿਉਂਦੀ ਚੀਜ਼ ਜਿਹੜੀ ਤੁਹਾਡੇ ਨਾਲ ਹੈ, ਚਿੜੀਆਂ, ਜਾਨਵਰ ਤੇ ਜੰਗਲੀ ਜਾਨਵਰ ਜਿਹੜੇ ਵੀ ਕਿਸ਼ਤੀ ਵਿੱਚੋਂ ਨਿਕਲੇ ਹਨ, ਹਰੇਕ ਜਾਨਵਰ ਦੇ ਨਾਲ ਵੀ ਉਹ ਕਹਿੰਦਾ ਮੈਂ ਨੇਮ ਬਣਾਉਂਦਾ ਹਾਂ। ਮੈਂ ਤੁਹਾਡਾ ਨੇਮ ਤੁਹਾਡੇ ਨਾਲ ਸਥਾਪਿਤ ਕਰਦਾ ਹਾਂ ਕਿ ਕਦੇ ਵੀ ਦੁਬਾਰਾ ਮੈਂ ਹਰੇਕ ਜੀਵ ਨੂੰ ਹੜ੍ਹ ਦੇ ਪਾਣੀਆਂ ਨਾਲ ਨਹੀਂ ਮਾਰਾਂਗਾ ਤੇ ਕਦੇ ਵੀ ਪੂਰਾ ਪੂਰੀ ਧਰਤੀ ਦਾ ਨਾਸ ਕਰਨ ਲਈ ਹੜ੍ਹ ਕਦੇ ਨਹੀਂ ਆਵੇਗਾ। ਤੇ ਫਿਰ ਰੱਬ ਨੇ ਕਿਹਾ ਕਿ ਇਹ ਹੈ ਇਸ ਨੇਮ, ਇਸ ਵਾਅਦੇ ਦਾ ਇਸ਼ਾਰਾ ਜਿਹੜਾ ਮੈਂ ਤੁਹਾਡੇ ਤੇ ਆਪਸ ਵਿੱਚ ਹੀ ਤੇ ਹਰੇਕ ਜਿਉਂਦੇ ਜਾਨਵਰ ਦੇ ਨਾਲ ਵੀ ਬਣਾਉਂਦਾ ਹਾਂ ਆਉਣ ਵਾਲੀਆਂ ਪੀੜ੍ਹੀਆਂ ਲਈ। ਮੈਂ ਉਹ ਕਹਿੰਦਾ ਮੈਂ ਆਪਣੀ ਪੀਂਘ ਬੰਦਲਾ ਬੱਦਲਾਂ ਵਿੱਚ ਟਿਕਾ ਦਿੱਤੀ ਹੈ ਤੇ ਇਹ ਪੀਂਘ ਜਿਹੜੀ ਆ ਇਹ ਉਸ ਨੇਮ ਦਾ ਇਸ਼ਾਰਾ ਹੋਵੇਗਾ ਜਿਹੜਾ ਨੇਮ ਮੈਂ ਆਪਣੇ ਵਿੱਚ ਤੇ ਧਰਤੀ ਵਿਚਕਾਰ ਬੰਨ੍ਹਿਆ। ਸੋ ਜਿਹੜੀ ਸੱਤ ਰੰਗੀ ਪੀਂਘ ਹੈ, ਰੇਨਬੋ ਜਿਹਨੂੰ ਅਸੀਂ ਕਹਿੰਦੇ ਹਾਂ, ਰੱਬ ਕਹਿੰਦਾ ਵੀ ਇਹ ਮੈਂ ਹੁਣ ਤੁਹਾਨੂੰ ਇਹ ਹੈ ਇਸ ਜਿਹੜਾ ਵਾਅਦਾ ਕਿ ਮੈਂ ਦੁਬਾਰਾ ਕਦੇ ਵੀ ਧਰਤੀ ਨੂੰ ਹੜ੍ਹ ਦੇ ਨਾਲ ਨਾ ਨਹੀਂ ਨਾਸ ਕਰਾਂਗਾ, ਇਹ ਇਹ ਸਬੂਤ ਹੋਊਗਾ, ਇਹ ਸਾਡੇ ਨੇਮ ਦਾ ਇਸ਼ਾਰਾ ਹੋਊਗਾ। ਕਹਿੰਦਾ ਜਦੋਂ ਵੀ ਮੈਂ ਧਰਤੀ ਉੱਪਰ ਬੱਦਲ ਲਿਆਵਾਂ ਤੇ ਮੈਨੂੰ ਉਹ ਪੀਂਘ ਫਿਰ ਬੱਦਲਾਂ ਵਿੱਚ ਦਿਸੂ, ਮੈਨੂੰ ਯਾਦ ਆਊਗਾ ਉਸ ਨੇਮ ਦਾ ਜਿਹੜਾ ਮੈਂ ਤੁਹਾਡੇ ਨਾਲ ਜੋ ਤੁਹਾਡੇ ਤੇ ਮੇਰੇ ਆਪਸ ਵਿੱਚ ਹੀ ਬਣਿਆ ਹੈ ਤੇ ਜੋ ਮੈਂ ਜਾਨਵਰਾਂ ਨਾਲ ਵੀ ਬਣਾਇਆ ਹੈ। ਤੇ ਕਦੇ ਵੀ ਪਾਣੀਆਂ ਦੇ ਨਾਲ ਸਾਰੇ ਜੀਵਾਂ ਨੂੰ ਕਦੇ ਵੀ ਨਾਸ਼ ਨਹੀਂ ਕੀਤਾ ਜਾਵੇਗਾ। ਜਦੋਂ ਪੀਂਘ ਤੁਹਾਨੂੰ ਬੱਦਲਾਂ ਵਿੱਚ ਦਿਸੂਗੀ, ਮੈਂ ਉਹਨੂੰ ਦੇਖਾਂਗਾ ਤੇ ਫਿਰ ਮੈਨੂੰ ਯਾਦ ਆਊਗਾ ਇਹ ਸਦੀਪਕ ਨੇਮ ਜਿਹੜਾ ਰੱਬ ਦੇ ਤੇ ਹਰੇਕ ਜਿਉਂਦੇ ਅਮ, ਜਿਉਂਦੀ ਚੀਜ਼ ਵਿੱਚ ਹੈ ਜਿਹਦੇ ਵਿੱਚ ਜੀਵਨ ਦਾ ਸਾਹ ਹੈ ਧਰਤੀ ਉੱਤੇ। ਰੱਬ ਨੇ ਨੂਹ ਨੂੰ ਕਿਹਾ, ਇਹ ਹੈ ਇਸ ਨੇਮ ਦਾ ਨਿਸ਼ਾਨ ਜਿਹੜਾ ਮੈਂ ਆ ਤੁਹਾਡੇ ਨਾਲ ਤੇ ਹਰੇਕ ਜੀਵ ਜਿਹਦੇ ਵਿੱਚ ਜੀਵਨ ਦਾ ਸਾਹ ਹੈ ਬਣਾਇਆ ਹੈ। ਸੋ ਇਹ ਬਹੁਤ ਦਿਲਚਸਪੀ ਦੀ ਗੱਲ ਹੈ ਕਿ ਰੱਬ ਕਹਿੰਦਾ ਮੈਨੂੰ ਚੇਤਾ ਕਰਨ ਦੀ ਲੋੜ ਹੈ, ਜਿੱਦਾਂ ਰੱਬ ਨੂੰ ਚੇਤਾ ਭੁੱਲ ਜਾਂਦਾ, ਪਰ ਉਹ ਕਹਿੰਦਾ ਜਦੋਂ ਵੀ ਮੈਂ ਸੱਤ ਰੰਗੀ ਪੀਂਘ ਦੇਖੂੰਗਾ ਮੈਨੂੰ ਯਾਦ ਆਊਗਾ ਇਸ ਇਸ ਨੇਮ ਦਾ, ਤੇ ਫਿਰ ਮੈਂ ਬੇਸ਼ੱਕ ਬੱਦਲ ਖੜ੍ਹੇ ਕਰ ਦਊਂਗਾ ਪਰ ਮੈਂ ਮੀਂਹ ਵਰਾ ਕੇ ਧਰਤੀ ਦਾ ਨਾਸ਼ ਨਹੀਂ ਕਰੂੰਗਾ। ਤੇ ਯਾਦ ਰੱਖਣ ਦੀ ਲੋੜ ਹੈ ਕਿ ਜਿਹੜਾ ਨੇਮ ਹੈ ਇਹ ਰੱਬ ਨੇ ਸਿਰਫ ਨੂਹ ਦੇ ਨਾਲ ਨਹੀਂ ਬੰਨ੍ਹਿਆ, ਇਹ ਹਰੇਕ ਜੀਵ ਜਿਸ ਦੇ ਵਿੱਚ ਜੀਵਨ ਦਾ ਸਾਹ ਆ ਉਹਦੇ ਨਾਲ ਬੰਨ੍ਹਿਆ। ਅਸੀਂ ਜੀਵਨ ਦਾ ਸਾਹ ਕਿਉਂ ਕਹਿੰਦੇ ਹਾਂ? ਕਿਉਂਕਿ ਮੱਛੀਆਂ ਦੇ ਵਿੱਚ ਜੀਵਨ ਦਾ ਸਾਹ ਅਸੀਂ ਕਹਿ ਸਕਦੇ ਹਾਂ, ਉਹ ਨਹੀਂ ਉਹ ਉਹ ਹੜ੍ਹ ਵਿੱਚ ਨਹੀਂ ਮਰੀਆਂ ਸਨ, ਰਾਈਟ? ਸੋ ਇਹ ਜਿਹੜਾ ਧਰਤੀ ਉੱਤੇ ਜਿਹੜੇ ਜੀਵ ਜੰਤੂ ਜਿਹੜੇ ਸਾਹ ਲੈਂਦੇ ਆ ਸਾਡੇ ਵਾਂਗੂ, ਉਹਨਾਂ ਬਾਰੇ ਗੱਲ ਹੋ ਰਹੀ ਹੈ। ਆਫ ਕੋਰਸ ਮੱਛੀਆਂ ਵੀ ਸਾਹ ਲੈਂਦੀਆਂ ਆਪਣੇ ਆਪਣੇ ਤਰੀਕੇ ਦੇ ਰਾਹੀਂ, ਪਰ ਉਹ ਪਾਣੀ ਵਿੱਚੋਂ ਸਾਹ ਲੈ ਲੈਂਦੀਆਂ। ਹੁਣ ਇੱਥੇ ਨੂਹ ਦੀਆਂ ਪੀੜ੍ਹੀਆਂ ਬਾਰੇ ਗੱਲ ਹੋ ਰਹੀ ਹੈ ਅਠਾਰ੍ਹਵੀਂ ਅਠਾਰ੍ਹਵੇਂ ਅਧਿਆਇ ਵਿੱਚ, ਸੌਰੀ ਅਠਾਰ੍ਹਵੀਂ ਆਇਤ ਵਿੱਚ। ਉਹ ਕਹਿੰਦਾ ਨੂਹ ਦੇ ਪੁੱਤਰ ਜੋ ਕਿਸ਼ਤੀ ਵਿੱਚੋਂ ਨਿਕਲੇ ਸਨ ਉਹ ਇਹ ਸਨ, ਸ਼ੈਮ, ਹੈਮ ਤੇ ਜੈਫੈਥ। ਹਾਮ ਜੋ ਕਨਾਨ ਦਾ ਪਿਤਾ ਸੀ। ਇਹ ਤਿੰਨ ਨੂਹ ਦੇ ਪੁੱਤਰ ਸੀ ਤੇ ਇਹਨਾਂ ਤਿੰਨਾਂ ਤੋਂ ਪੂਰੀ ਧਰਤੀ ਦੇ ਲੋਕ ਆਏ ਤੇ ਖਿੱਲਰ ਗਏ। ਸੋ ਮਤਲਬ ਪੂਰੀ ਧਰਤੀ ਜਿਹੜੀ ਭਰੀ ਆ, ਅੱਜ ਵੀ ਭਰੀ ਆ, ਇਹ ਇਹਨਾਂ ਤਿੰਨ ਮੁੰਡਿਆਂ ਤੋਂ ਭਰੀ ਆ, ਨੂਹ ਦੀ ਔਲਾਦ ਤੋਂ, ਸ਼ੈਮ, ਹੈਮ ਤੇ ਜੇਫਤ। ਮਤਲਬ ਅਸੀਂ ਵੀ ਇਹਨਾਂ ਤਿੰਨਾਂ ਦੇ ਵਿੱਚੋਂ ਆ। ਸੋ ਇੱਕ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਯੀਸੂ ਵਾਂਗ ਨੂਹ ਵੀ ਇੱਕ ਨਵਾਂ ਆਦਮ ਬਣਿਆ। ਜਿੱਦਾਂ ਆਦਮ ਦੇ ਰਾਹੀਂ ਧਰਤੀ ਭਰਨੀ ਸੀ, ਹੁਣ ਨੂਹ ਦੇ ਰਾਹੀਂ ਧਰਤੀ ਭਰਨੀ ਸੀ। ਤੇ ਅਸੀਂ ਇਹ ਵੀ ਜਾਣਦੇ ਕਿ ਯੀਸੂ ਵੀ ਨਵਾਂ ਆਦਮ ਸੱਦਿਆ ਜਾਂਦਾ ਹੈ। ਸੋ ਦੁਬਾਰਾ ਸਾਨੂੰ ਨੂਹ ਤੇ ਯੀਸੂ ਵਿੱਚ ਮਿਲਦੀਆਂ ਜੁਲਦੀਆਂ ਚੀਜ਼ਾਂ ਦੱਸਦੀਆਂ ਆ। ਇੱਥੇ ਫਿਰ ਲਿਖਿਆ ਹੈ ਕਿ ਪਰ ਹੁਣ ਜਿਹੜੀ ਚੀਜ਼ ਅਸੀਂ ਪੜ੍ਹਾਂਗੇ ਉਹ ਯੀਸੂ ਵਰਗੀ ਨਹੀਂ ਹੈ। ਇੱਥੇ ਲਿਖਿਆ ਨੂਹ ਅਮ, ਖੇਤੀਬਾੜੀ ਕਰਨ ਲੱਗਾ। ਉਹਨੂੰ ਇੱਥੇ ਜ਼ਮੀਨ ਦਾ ਇਨਸਾਨ ਸੱਦਿਆ ਜਾਂਦਾ ਹੈ। ਤੇ ਉਹਨੇ ਇੱਕ ਅੰਗੂਰੀ ਬਾਗ ਲਾਇਆ। ਉਹਨੇ ਉਸ ਅੰਗੂਰੀ ਬਾਗ ਦੀ ਸ਼ਰਾਬ ਪੀਤੀ ਤੇ ਉਹ ਸ਼ਰਾਬੀ ਹੋ ਗਿਆ ਤੇ ਨੰਗਾ ਆਪਣੇ ਤੰਬੂ ਵਿੱਚ ਲੰਮਾ ਪੈ ਗਿਆ। ਫਿਰ ਇੱਥੇ ਲਿਖਿਆ ਤੇ ਹੈਮ ਕਨਾਨ ਦਾ ਪਿਤਾ ਜੋ ਸੀ ਨੂਹ ਦਾ ਮੁੰਡਾ ਹਾਮ, ਰਾਈਟ, ਉਹਨੇ ਆਪਣੇ ਪਿਤਾ ਦੀ ਨੰਗਿਆਈ ਦੇਖੀ ਤੇ ਆਪਣੇ ਦੋਨਾਂ ਭਰਾਵਾਂ ਨੂੰ ਦੱਸਿਆ। ਤੇ ਫਿਰ ਉਹਦੇ ਦੋ ਭਰਾ ਸ਼ੈਮ ਤੇ ਜੇਫਤ, ਉਹਨਾਂ ਨੇ ਕੱਪੜਾ ਲੈ ਕੇ ਆਪਣੇ ਮੋਢਿਆਂ ਦੇ ਉੱਤੇ ਉਹਨੂੰ ਬਸਾਰ ਕੇ ਪਿੱਛੇ ਤੁਰਦੇ ਤੁਰਦੇ ਤਾਂ ਕਿ ਉਹ ਦੇਖ ਨਾ ਸਕਣ, ਆਪਣੇ ਪਿਤਾ ਦੀ ਜਿਹੜੀ ਨੰਗੇਜ਼ ਆ ਉਹ ਢਕੀ। ਉਹਨਾਂ ਦੇ ਜਿਹੜੇ ਮੂੰਹ ਉਹ ਪਿੱਛਾ ਨੂੰ ਸਨ ਅਤੇ ਉਹਨਾਂ ਨੇ ਆਪਣੇ ਪਿਤਾ ਦਾ ਨੰਗੇਜ਼ ਨਹੀਂ ਦੇਖਿਆ। ਜਦੋਂ ਨੂਹ ਆਪਣੀ ਸ਼ਰਾਬੀ ਆਪਣੀ ਆਪਣੀ ਸ਼ਰਾਬ ਤੋਂ ਉੱਠਿਆ ਤੇ ਜਦੋਂ ਉਹਨੂੰ ਪਤਾ ਲੱਗਿਆ ਕਿ ਉਹਦੇ ਜਵਾਨ ਪੁੱਤਰ ਨੇ ਉਸ ਨਾਲ ਕੀ ਕੀਤਾ, ਉਹਨੇ ਕਿਹਾ ਕਿ ਸਰਾਪੀ ਹੋਵੇ ਕਨਾਨ। ਸੋ ਕਨਾਨ ਹੈ ਉਹਦਾ ਜਿਹੜਾ ਪੋਤਾ ਸੀ ਹਾਮ ਦੇ ਰਾਹੀਂ। ਉਹਨੇ ਹਾਮ ਦੇ ਕਰਕੇ ਸਰਾਪ ਕਨਾਨ ਨੂੰ ਦੇ ਦਿੱਤਾ। ਉਹ ਕਹਿੰਦਾ ਉਹ ਆਪਣੇ ਭਰਾਵਾਂ ਦਾ ਭਰਾਵਾਂ ਦਾ ਸੇਵਕਾਂ ਦਾ ਸੇਵਕ ਹੋਊਗਾ। ਉਹਨੇ ਇਹ ਵੀ ਕਿਹਾ ਵੀ ਧੰਨ ਹੋਵੇ ਪ੍ਰਭੂ ਸ਼ੇਮ ਦਾ ਪਰਮੇਸ਼ਰ ਤੇ ਕਨਾਨ ਉਹਦਾ ਸੇਵਕ ਹੋਵੇਗਾ। ਕਹਿੰਦਾ ਰੱਬ ਜਫੈਤ ਨੂੰ ਵੱਡੀ ਥਾਂ ਦੇਵੇ ਤੇ ਉਹ ਵੀ ਸ਼ੈਮ ਦੇ ਤੰਬੂਆਂ ਵਿੱਚ ਵਸੇ ਤੇ ਕਨਾਨ ਉਹਦਾ ਵੀ ਸੇਵਕ ਹੋਵੇ। ਇੱਥੇ ਫਿਰ ਲਿਖਿਆ ਕਿ ਹੜ੍ਹ ਤੋਂ ਬਾਅਦ, ਇਸ ਵੱਡੀ ਜਲ ਪਰਲੋ ਤੋਂ ਬਾਅਦ ਨੂਹ ਤਿੰਨ ਸੌ ਪੰਜਾਹ ਸਾਲਾਂ ਤੱਕ ਹੋਰ ਜੀਆ। ਤੇ ਫਿਰ ਲਿਖਿਆ ਸਾਰੇ ਨੂਹ ਦੇ ਦਿਨ ਨੌ ਸੌ ਪੰਜਾਹ ਸਾਲਾਂ ਦੇ ਸਨ ਤੇ ਫਿਰ ਉਹ ਮਰ ਗਿਆ। ਸੋ ਮਤਲਬ ਨੂਹ ਵੀ ਕਾਫੀ ਲੰਬੀ ਉਮਰ, ਮਥੂਸਲਾ ਜਿੰਨਾ ਨਹੀਂ, ਉਹਨੇ ਨੌ ਸੌ ਉਣਹੱਤਰ ਅਸੀਂ ਕਿਹਾ ਸੀ ਕਿ, ਪਰ ਨੂਹ ਨੇ ਨੌ ਸੌ ਪੰਜਾਹ ਸਾਲ ਆਪਣਾ ਜੀਵਨ ਕੱਟਿਆ। ਹੁਣ ਅਸੀਂ ਦਸਵੀਂ ਦਸਵਾਂ ਅਧਿਆਇ ਦੇਖਦੇ ਹਾਂ। ਇੱਥੇ ਲਿਖਿਆ ਕਿ ਜਿਹੜੀਆਂ ਕੌਮਾਂ ਨੂਹ ਤੋਂ ਆਈਆਂ, ਉਹ ਕਹਿੰਦਾ ਆਇਆ ਨੂਹ ਦੀਆਂ ਇਹ ਹਨ ਨੂਹ ਦੀਆਂ ਪੀੜ੍ਹੀਆਂ, ਸ਼ੈਮ, ਹੈਮ ਤੇ ਜਫੈਤ, ਉਹਦੇ ਤਿੰਨ ਪੁੱਤਰ। ਪੁੱਤਰ ਉਹਨਾਂ ਨੂੰ ਜੰਮੇ ਜਲ ਪਰਲੋ ਤੋਂ ਬਾਅਦ। ਜਫੈਤ ਦੇ ਪੁੱਤਰ ਸਨ ਗੋਮਰ, ਮੇਗੋਗ, ਮਦਾਈ, ਜਾਵਨ, ਤੂਬਲ, ਮੀਸ਼ਕ ਤੇ ਤਰਾਸ। ਗੋਮਰ ਦੇ ਮੁੰਡੇ ਹੋਏ ਐਸ਼ਕਨਾਜ਼, ਰਾਇਫੈਤ ਅਤੇ ਟੋਗਰਮਾ। ਜਾਵਨ ਦੇ ਪੁੱਤਰ ਹੋਏ ਅਲੀਸ਼ਾ, ਥਾਰਸ਼ਿਸ਼, ਕੀਤਮ ਤੇ ਦੋਦਨਿਮ। ਇੱਥੇ ਲਿਖਿਆ ਇਹ ਇਹਨਾਂ ਵਿੱਚੋਂ ਉਹ ਲੋਕ ਸਨ ਜਿਹੜੇ ਸਮੁੰਦਰ ਦੇ ਕਿਨਾਰੇ ਸਨ ਤੇ ਉਹ ਆਪਣੇ ਆਪ ਆਪੋ ਆਪਣੇ ਦੇਸ਼ਾਂ ਵਿੱਚ ਫੈਲ ਗਏ, ਆਪਣੀ ਭਾਸ਼ਾ ਅਨੁਸਾਰ, ਆਪਣੇ ਆਪਣੇ ਟੱਬਰਾਂ ਦੇ ਅਨੁਸਾਰ ਉਹਨਾਂ ਦੀਆਂ ਕੌਮਾਂ ਵਿੱਚ। ਫਿਰ ਇੱਥੇ ਲਿਖਿਆ ਹਾਮ ਦੇ ਪੁੱਤਰ ਸਨ ਕੁਸ਼, ਈਜਿਪਟ। ਸੋ ਜਿਹੜੇ ਮਿਸਰ ਆ, ਅਸੀਂ ਜਿਹਨੂੰ ਮਿਸਰ ਕਹਿੰਦੇ ਆ, ਉਹ ਐਕਚੁਅਲੀ ਹਾਮ ਦਾ ਪੁੱਤਰ ਸੀ ਪਹਿਲਾਂ। ਸੋ ਕੁਸ਼, ਮਿਸਰ ਜਿਹਨੂੰ ਅਸੀਂ ਕਹਿੰਦੇ ਆ, ਪੁੱਤ ਤੇ ਕਨਾਨ। ਕੁਸ਼ ਦੇ ਪੁੱਤਰ ਸਨ ਸਬਾ, ਹਵਾਲ, ਹਵੀਲਾ, ਸਬਤਾ, ਰਹਿਮਾ ਤੇ ਸਬਤੇਕਾ। ਰਹਿਮਾ ਦੇ ਪੁੱਤਰ ਸਨ ਸ਼ਬਾ ਤੇ ਦਦਾਨ। ਕੁਸ਼ ਨੇ ਨਿਮਰੋਦ ਨੂੰ ਪੈਦਾ ਕੀਤਾ। ਉਹ ਪਹਿਲਾ ਸੀ ਧਰਤੀ ਉੱਤੇ ਜੋ ਇੱਕ ਯੋਧਾ ਸੀ। ਉਹ ਇੱਕ ਯੋਧਾ ਸ਼ਿਕਾਰੀ ਪ੍ਰਭੂ ਦੇ ਅੱਗੇ ਸੀ। ਤਾਂ ਹੀ ਇਸ ਤਰ੍ਹਾਂ ਕਿਹਾ ਜਾਂਦਾ ਆ ਕਿ ਨਿਮਰੋਦ ਵਾਂਗ ਜੋ ਇੱਕ ਯੋਧਾ ਸ਼ਿਕਾਰੀ ਪ੍ਰਭੂ ਦੇ ਮੂਹਰੇ ਹੈ। ਉਹਦੇ ਰਾਜ ਦੀ ਸ਼ੁਰੂਆਤ ਸੀ ਬਬਲ, ਇਰਕ, ਅਕਾਦ ਤੇ ਕੈਲਨਾ, ਸ਼ਿਨਾਰ ਦੇ ਦੇਸ਼ ਵਿੱਚ। ਉਸ ਜ਼ਮੀਨ ਤੋਂ ਉਹਨੇ ਜਾ ਕੇ ਅਸੀਰੀਆ ਵਿੱਚ ਗਿਆ ਤੇ ਨਿਨਵਾ ਨੂੰ ਉਹਨੇ ਰਚਿਆ, ਮਤਲਬ ਉਹ ਸ਼ਹਿਰ ਬਣਾਇਆ, ਰੇਹੋਬੋਥ ਈਰ ਸ਼ਹਿਰ ਬਣਾਇਆ, ਕਾਲਾ ਅਤੇ ਰੈਜ਼ਨ ਵੀ ਸ਼ਹਿਰ ਬਣਾਏ ਨਿਨਵਾ ਤੇ ਕਲਾ ਦੇ ਵਿਚਕਾਰ, ਜੋ ਹੈ ਵੱਡਾ ਸ਼ਹਿਰ। ਮਿਸਰ ਨੇ ਲੂਦਮ ਨੂੰ ਪੈਦਾ ਕੀਤਾ, ਅਨਨ ਅਨਾਮੀਮ ਨੂੰ ਪੈਦਾ ਕੀਤਾ, ਲਹਬੀਮ ਨੂੰ ਪੈਦਾ ਕੀਤਾ, ਨਫਤੂਹਿਮ ਨੂੰ ਪੈਦਾ ਕੀਤਾ, ਪਾਤਰੂਸਿਮ ਨੂੰ ਪੈਦਾ ਕੀਤਾ, ਕਾਲ ਕਾਸਲੂਹਿਮ ਨੂੰ ਪੈਦਾ ਕੀਤਾ, ਜਿਨ੍ਹਾਂ ਤੋਂ ਫਿਲਿਸਤੀਨ ਵੀ ਆਏ, ਤੇ ਕੈਫਤੋਰਮ।
ਨੂੰ ਵੀ ਪੈਦਾ ਕੀਤਾ। ਸੋ ਕਈ ਵਾਰੀ ਅਸੀਂ ਜਿਹੜੇ ਨਾਂ, ਇਹ ਜਿਹੜੇ ਨਾਂ ਅਸੀਂ ਪੜ੍ਹਦੇ ਹਾਂ ਤੇ ਸਾਨੂੰ ਮੇਬੀ ਸਮਝ ਨਹੀਂ ਆ ਰਹੀ ਹੁੰਦੀ ਕਿ ਕਿਉਂ ਨਾਂ ਬਾਈਬਲ ਵਿੱਚ ਲਿਖੇ ਹੋਏ, ਇਹਨਾਂ ਤੋਂ ਸਾਨੂੰ ਕੀ ਮਿਲਦਾ ਹੈ। ਸੋ ਮੈਨੂੰ ਵੀ ਕਈ ਵਾਰੀ ਇਹ ਗੁੰਝਲਦਾਰ ਇਹ ਸਵਾਲ ਲੱਗਦਾ ਹੈ। ਸੋ ਅਸੀਂ ਰੱਬ ਦੇ ਮੂਹਰੇ ਇਹ ਬੇਨਤੀ ਕਰਦੇ ਹਾਂ ਵੀ ਸਾਡੇ ਪਿਤਾ, ਅਸੀਂ ਤੁਹਾਡੇ ਪੁੱਤਰ ਦੇ ਨਾਂ ਦੇ ਰਾਹੀਂ ਪੁੱਛਦੇ ਹਾਂ ਕਿ ਸਾਨੂੰ ਪਵਿੱਤਰ ਸ਼ਕਤੀ, ਅ, ਪਵਿੱਤਰ ਆਤਮਾ ਤੁਹਾਡੀ ਸਾਨੂੰ ਮਿਲੇ, ਤਾਂ ਕਿ ਅਸੀਂ ਸਮਝ ਸਕੀਏ ਕਿ ਇਹਦੇ ਰਾਹੀਂ ਤੁਸੀਂ ਕੀ ਚਾਹੁੰਦੇ ਆ ਅਸੀਂ ਪਾਈਏ, ਸਾਨੂੰ ਖੁਸ਼ੀ ਮਿਲੇ, ਸਾ- ਸਾਨੂੰ ਤੁਹਾਡੇ ਪੁੱਤਰ ਦੇ ਬਾਰੇ, ਸਾਨੂੰ ਤੁਹਾਡੇ ਇਰਾਦਿਆਂ ਬਾਰੇ ਪਤਾ ਲੱਗੇ, ਸਾਨੂੰ ਆਨੰਦ ਮਿਲੇ ਤੁਹਾਡੇ ਨਾਲ ਇਹ ਸੰਗਤ ਕਰਕੇ, ਤੁਹਾਡੇ ਬਚਨ ਨਾਲ ਅ, ਸੰਗਤ ਕਰਕੇ। ਆਮੀਨ। ਫਿਰ ਪੰਦਰਵੀਂ ਆਇਤ ਵਿੱਚ ਅਸੀਂ ਦੇਖਦੇ ਹਾਂ ਕਿ ਕਨਾਨ ਨੇ ਸਿਦੋਨ ਨੂੰ ਜਮਾਇਆ ਜੋ ਉਹਦਾ ਜੇਠਾ ਸੀ, ਤੇ ਹੈਥ ਨੂੰ, ਤੇ ਅ, ਜੈਬਿਊਜ਼ੀਟ ਲੋਕ, ਤੇ ਐਮ- ਅ, ਐਮੋਰੀਟ ਲੋਕ, ਤੇ ਗਿਰਗਸ਼ਾਈਟ ਲੋਕ, ਤੇ ਅ, ਹਵੀਟੀ ਲੋਕ, ਤੇ ਆਰਕੀ ਲੋਕ, ਤੇ ਸਿਨਾਈਟੀ ਲੋਕ, ਤੇ ਅਰਵਾ- ਅਰਵਾਦਈ ਲੋਕ, ਸਮਰਾਈ ਲੋਕ ਤੇ ਹਮਾਥੀ ਲੋਕ। ਇਸ ਤੋਂ ਬਾਅਦ ਇੱਥੇ ਲਿਖਿਆ ਕਨਾਨ ਦੇ ਟੱਬਰ ਅ, ਜਿਹਦਾ ਖਿੱਲਰ ਗਏ, ਮਤਲਬ ਉਹ ਵੀ ਅ, ਫੈਲ ਗਏ ਧਰਤੀ ਉੱਤੇ। ਤੇ ਕਨਾਨੀਆਂ ਦਾ ਇਲਾਕਾ ਉਹ ਸਦੋਨ ਤੋਂ ਲੈ ਕੇ ਗਿਰਾਰ ਦੀ ਦਿਸ਼ਾ ਤੱਕ, ਗਾਜ਼ਾ ਤੱਕ, ਸੌਰੀ, ਗਿਰਾਰ ਦੀ ਦਿਸ਼ਾ ਵਿੱਚ ਗਾਜ਼ਾ ਤੱਕ, ਤੇ ਅ, ਸਦੋਮ ਦੀ ਦਿਸ਼ਾ ਵਿੱਚ ਗੋਮੋਰਾ, ਆਦਮਾ, ਜ਼ਬੋਮ, ਲਾਸ਼ਾ ਤੱਕ। ਇਹ ਹਨ ਹਾਮ ਦੇ ਪੁੱਤਰ ਆਪਣੇ ਟੱਬਰਾਂ ਅਨੁਸਾਰ, ਆਪਣੀਆਂ ਭਾਸ਼ਾਵਾਂ ਅਨੁਸਾਰ, ਆਪਣੀ ਜ਼ਮੀਨ ਅਨੁਸਾਰ ਤੇ ਆਪਣੀਆਂ ਕੌਮਾਂ ਅਨੁਸਾਰ। ਸ਼ੇਮ ਨੂੰ ਵੀ, ਸੋ ਸ਼ੇਮ ਅ, ਚੇਤਾ ਅ, ਅ, ਤੀਜਾ ਪੁੱਤਰ ਸੀ ਨੂਹ ਦਾ। ਸ਼ੇਮ ਨੂੰ ਵੀ, ਜੋ ਈਬਰ ਦੇ ਸਾਰੇ ਬੱਚਿਆਂ ਦਾ ਪਿਤਾ ਹੈ, ਅ, ਜੇਫੈਥ ਦਾ ਵੱਡਾ ਭਰਾ, ਉਹਨੂੰ ਅ, ਬੱਚੇ ਹੋਏ। ਸ਼ੈਮ ਦੇ ਅ, ਮੁੰਡੇ ਇਹ ਸਨ: ਈਲਾਮ, ਆਸ਼ਰ, ਅਰਪਾਕਸ਼ਾਦ, ਲੂਦ ਅਤੇ ਆਰਾਮ। ਆਰਾਮ ਦੇ ਪੁੱਤਰ ਸਨ, ਹੁਣ ਉਹਦੇ ਪੋਤੇ ਪੋਤਿਆਂ ਦੀ ਗੱਲ ਹੋ ਰਹੀ ਹੈ, ਉਜ਼, ਹੁਲ, ਗੀਥਰ ਤੇ ਮਾਸ਼। ਅਰਪਾਕਸ਼ਾਦ ਨੇ ਸ਼ਲਾ ਨੂੰ ਜਮਾਇਆ ਤੇ ਸ਼ਲਾ ਨੇ ਈਬਰ ਨੂੰ ਜਮਾਇਆ। ਈਬਰ ਨੂੰ ਦੋ ਮੁੰਡੇ ਹੋਏ ਤੇ ਇੱਕ ਦਾ ਨਾਂ ਸੀ ਪਿਲੈਗ, ਕਿਉਂਕਿ ਉਹਨਾਂ ਦਿਨਾਂ ਵਿੱਚ ਧਰਤੀ ਦਾ ਅੱਡ ਧਰਤੀ ਵਿੱਚ ਵੰਡ ਹੋਈ ਹੋਈ ਸੀ, ਤੇ ਉਹਦੇ ਭਰਾ ਦਾ ਨਾਂ ਸੀ ਜੋਕਟਾਨ। ਜੋਕਟਾਨ ਨੇ ਅਲਮੋਦਾਦ ਨੂੰ ਪੈਦਾ ਕੀਤਾ, ਸ਼ਿਲਫ ਨੂੰ ਪੈਦਾ ਕੀਤਾ ਤੇ ਹੈਜ਼ਰ ਮਵੈਥ ਨੂੰ ਪੈਦਾ ਕੀਤਾ, ਜੀਰਾ ਨੂੰ ਪੈਦਾ ਕੀਤਾ, ਹਦੋਰਾਮ ਨੂੰ ਪੈਦਾ ਕੀਤਾ, ਉਜ਼ਲ ਨੂੰ ਪੈਦਾ ਕੀਤਾ, ਡਿਕਲਾ ਨੂੰ ਪੈਦਾ ਕੀਤਾ, ਓਬਾਲ ਨੂੰ ਪੈਦਾ ਕੀਤਾ, ਐਬੀਮੇਲ ਨੂੰ ਪੈਦਾ ਕੀਤਾ, ਸ਼ੀਬਾ ਨੂੰ ਪੈਦਾ ਕੀਤਾ, ਓਫੀਰ ਨੂੰ ਪੈਦਾ ਕੀਤਾ, ਹਵਾਇਲਾ ਨੂੰ ਪੈਦਾ ਕੀਤਾ ਅਤੇ ਜੁਬਾਬ ਨੂੰ ਪੈਦਾ ਕੀਤਾ। ਔ ਇਹ ਸਾਰੇ ਜੋਕਟਾਨ ਦੇ ਮੁੰਡੇ ਸਨ। ਸੋ ਇਹ ਵੀ ਯਾਦ ਰੱਖਣ ਦੀ ਲੋੜ ਹੈ ਕਿ ਜਿਹੜੇ ਸਾਰੇ ਇਲਾਕਿਆਂ ਦੇ ਨਾਂ ਬਾਅਦ 'ਚ ਅਸੀਂ ਦੇਖਦੇ ਹਾਂ ਬਾਈਬਲ ਵਿੱਚ ਆਉਂਦੇ ਆ, ਉਜ਼ ਆਉਂਦਾ ਇਲਾਕਾ, you know ਅਸੀਂ ਹਵਾਇਲਾ, ਓਫੀਰ, ਇਹ ਸਾਰੇ ਇਲਾਕੇ ਜਿਹੜੇ ਆ ਓਫਰ, ਇਹ ਐਕਚੁਅਲੀ ਪਹਿਲਾਂ ਮੁੰਡਿਆਂ ਦੇ ਨਾਂ ਸਨ। ਸੋ ਮੁੰਡੇ ਉੱਥੇ ਗਏ, ਉਹਨਾਂ ਨੇ ਉਹ ਇਲਾਕਾ ਬਣਾਇਆ, ਉਹਨਾਂ ਦੇ ਨਾਂ ਅਨੁਸਾਰ ਉਹ ਇਲਾਕਾ ਬਣ ਗਿਆ, ਹੁਣ ਉਹ ਇਲਾਕੇ ਦਾ ਨਾਂ ਹੀ ਉਹ ਰਹਿ ਗਿਆ। ਸੋ ਜਿਹੜੇ ਕਈ ਬਾਈਬਲ ਵਿੱਚ ਅਸੀਂ ਇਲਾਕਿਆਂ ਦੇ ਨਾਂ ਪੜ੍ਹਦੇ ਹਾਂ, ਉਹ ਬਹੁਤ ਵਾਰੀ ਕਿਸੇ ਇਨਸਾਨ ਦੇ ਪਹਿਲਾਂ ਨਾਂ ਸੀ ਸਨ।
ਇੱਥੇ ਕਿ ਜਿਹੜੇ ਜਿਹੜੇ ਇਲਾਕੇ ਵਿੱਚ ਉਹ ਰਹਿੰਦੇ ਸਨ, ਉਹ ਮੀਸ਼ਾ ਤੋਂ ਲੈ ਕੇ ਸਫਾਰ ਦੀ ਦਿਸ਼ਾ ਵਿੱਚ ਅਮ, ਈਸਟ ਦੇ ਦੀ ਅ, ਪਹਾੜੀ ਦੇਸ਼ ਤੱਕ ਸਨ। ਇਹ ਹਨ ਇਹ ਸਨ ਸ਼ੈਮ ਦੇ ਪੁੱਤਰ, ਆਪਣੇ ਟੱਬਰਾਂ ਅਨੁਸਾਰ, ਆਪਣੀਆਂ ਭਾਸ਼ਾਵਾਂ ਅਨੁਸਾਰ, ਆਪਣੀਆਂ ਜ਼ਮੀਨਾਂ ਤੇ ਆਪਣੀਆਂ ਕੌਮਾਂ ਅਨੁਸਾਰ। ਫਿਰ ਇੱਥੇ ਅ, ਬੰਦ ਕੀਤਾ ਹੈ ਦਸਵਾਂ ਅਧਿਆਇ ਇਹ ਕਹਿ ਕੇ ਕਿ ਇਹ ਹਨ ਸਾਰੇ ਨੂਹ ਦੇ ਮੁੰਡਿਆਂ ਦੇ ਟੱਬਰ, ਉਹਨਾਂ ਦੀ ਪੀੜ੍ਹੀਆਂ ਅਨੁਸਾਰ, ਉਹਨਾਂ ਦੇ ਕੌਮਾਂ ਅਨੁਸਾਰ, ਤੇ ਇਹਨਾਂ ਕੌਮਾਂ ਤੋਂ ਇਹਨਾਂ ਤੋਂ ਸਾਰੀਆਂ ਕੌਮਾਂ ਧਰਤੀ ਉੱਤੇ ਖਿਲਰੀਆਂ ਜਲ ਪਰਲੋ ਤੋਂ ਬਾਅਦ। ਸੋ ਇਹ ਸਾਨੂੰ ਥੋੜ੍ਹਾ ਜਿਹਾ ਦੱਸ ਰਿਹਾ ਹੈ ਕਿ ਇਹਨਾਂ ਇਸ ਦਸਵੇਂ ਅਧਿਆਇ ਵਿੱਚ ਕਿ ਇਸ ਇਹਨਾਂ ਲੋਕਾਂ ਤੋਂ ਕੌਮਾਂ ਸਾਰੀਆਂ ਬਣੀਆਂ ਧਰਤੀ ਦੀਆਂ, ਇਹਨਾਂ ਲੋਕਾਂ ਤੋਂ ਧਰਤੀ ਭਰੀ ਦੁਬਾਰਾ, ਕਿਉਂਕਿ ਇਸ ਤੋਂ ਪਹਿਲਾਂ ਰੱਬ ਨੇ ਇਹਨਾਂ ਨੂਹ ਤੇ ਉਹਦੀ ਪਤਨੀ ਤੇ ਤਿੰਨ ਨੋਹਾਂ ਤੇ ਤਿੰਨ ਪੁੱਤਰਾਂ ਤੋਂ ਸਿਵਾਏ ਕੋਈ ਵੀ ਇਨਸਾਨ ਧਰਤੀ ਉੱਤੇ ਜਿਉਂਦਾ ਨਹੀਂ ਰਿਹਾ। ਸੋ ਇਹ ਸਾਨੂੰ ਹੁਣ ਹੋਰ ਸਮਝਾ ਰਿਹਾ ਦਸਵਾਂ ਅਧਿਆਇ ਕਿ ਧਰਤੀ ਕਿੱਦਾਂ ਭਰੀ ਜਲ ਪਰਲੋ ਤੋਂ ਬਾਅਦ ਨੂਹ ਦੇ ਰਾਹੀਂ। ਸੋ ਇੱਥੇ ਅਸੀਂ ਫਿਰ ਦਸਵਾਂ ਅਧਿਆਇ ਬੰਦ ਕਰਦੇ ਹਾਂ। ਮਾਫ ਕਰਨਾ ਕਿ ਅਸੀਂ ਬਾਈਬਲ ਨਾਲ ਨਾਲ ਨਹੀਂ ਦਿਖਾ ਸਕੇ, ਇੰਟਰਨੈਟ ਅੱਜ ਠੀਕ ਨਹੀਂ ਸੀ ਕੰਮ ਕਰਦਾ, ਪਰ ਅਸੀਂ ਫੇਰ ਵੀ ਚਾਹੁੰਦੇ ਸੀ ਕਿ ਤੁਹਾਨੂੰ ਇਹਨਾਂ ਦੋ ਅਧਿਆਵਾਂ ਤੋਂ ਫਾਇਦਾ ਹੋਵੇ।